ਜਿੱਥੇ ਭਗਵੰਤ ਮਾਨ ਭੰਡਾਂ ਦੀ ਸਰਕਾਰ ਆ, ਉੱਥੇ ਬਾਈ ਇਹ ਬੇਈਮਾਨਾਂ ਦੀ ਸਰਕਾਰ ਵੀ ਕਹਿ ਸਕਦੇ ਆ, ਚੋਰਾਂ ਦੀ ਸਰਕਾਰ ਕਹਿ ਸਕਦੇ ਆ। ਜਿਹੜੀ ਭਗਵੰਤ ਮਾਨ ਨੇ ਅੱਖਾਂ ਤੇ ਐਨਕ ਲਾਈ ਆ ਬਾਈ, ਜਿਹੜੀਆਂ ਉਹ ਗੱਲਾਂ ਕਰਦਾ, ਜਾਣੀ ਸਾਨੂੰ ਉਹੀ ਬੇਅੰਤੇ ਬੁੱਚੜ ਦੀ ਯਾਦ ਦਿਵਾਉਣ ਲੱਗ ਗਿਆ। ਅਸੀਂ ਤਾਂ ਇਹ ਕਹਿ ਸਕਦੇ ਆ ਬੇਅੰਤੇ ਵਾਲੀ ਰੂਹ ਬਾਈ ਇਹਦੇ ਵਿੱਚ ਆ ਗਈ। ਸ਼ਾਇਦ ਮੈਨੂੰ ਲੱਗਦਾ ਪਰਮਾਤਮਾ ਵੀ ਦੇਖ ਕੇ ਇਹ ਚੀਜ਼ ਨੂੰ ਮਤਲਬ ਉਹ ਸੋਚਦਾ ਹੋਊਗਾ ਵੀ ਯਾਰ ਕਿੱਥੇ ਇਹ ਅਸੀਂ ਰਾਜਗੱਦੀ ਦੇ ਯੋਗ ਨਹੀਂ ਸੀ ਬਾਈ।
19 ਤਰੀਕ ਤੋਂ ਪਹਿਲਾਂ ਭਗਵੰਤ ਮਾਨ ਅਮਿਤ ਸ਼ਾਹ ਜੀ ਨੂੰ ਮਿਲ ਕੇ ਆਇਆ। ਅਮਿਤ ਸ਼ਾਹ ਨੂੰ ਮਿਲਣ ਤੋਂ ਬਾਅਦ ਸਾਨੂੰ ਇੱਕ ਸਾਫ਼ ਹੋ ਗਿਆ ਸੀ ਕਿ ਇਹਨੇ ਆਪਣੀ ਜਿਹੜੀ ਸਟ੍ਰੈਟਜੀ ਚੇਂਜ ਕਰ ਲਈ ਕਿ ਹੁਣ ਇਹ ਲੋਕ ਲਹਿਰਾਂ ਨੂੰ, ਲੋਕ ਜਥੇਬੰਦੀਆਂ ਨੂੰ ਕੁਚਲਣ ਦੇ ਰਾਹ ਤੇ ਯੁੱਧ ਨੀਤੀ ਨਹੀਂ ਕਰ ਲਈ। ਹੁਣ ਤੁਸੀਂ ਇਹਨੇ ਯੁੱਧ ਨੀਤੀ ਅਪਣਾਈ ਹੈ, ਇਹ ਸਾਲ ਡੇਢ ਸਾਲ ਹੋਰ ਰੱਖੂ, ਹੋਰ ਲਹਿਰਾਂ ਉੱਠਣੀਆਂ। ਇਕੱਲੇ ਕਿਸਾਨ ਨਹੀਂ, ਕਿਸੇ ਵੀ ਜਥੇਬੰਦੀ ਨੂੰ ਹੱਕ ਮੰਗਣ ਤੇ ਐਂ ਕੁਚਲਿਆ ਜਾਊਗਾ।
ਤੁਸੀਂ ਦੇਖਿਆ ਹੋਊਗਾ ਉੱਥੇ ਏਸੀ ਲੱਗੇ ਹੋਏ ਸੀਗੇ, ਰਸੋਈਆਂ ਬਣੀਆਂ ਹੋਈਆਂ ਸੀਗੀਆਂ, ਫਰਿੱਜਾਂ ਰੱਖੀਆਂ ਹੋਈਆਂ ਸੀਗੀਆਂ। ਸ਼ਾਇਦ ਇਹਨਾਂ ਨੂੰ ਲੱਗਦਾ ਹੋਊ ਵੀ ਲੱਖਾਂ ਦਾ ਨੁਕਸਾਨ ਕਰਤਾ ਬਾਈ, ਲੱਖਾਂ ਦਾ ਨਹੀਂ, ਸਾਡੀ ਤਾਂ ਦੁਨੀਆ ਉਜਾੜਤੀ ਇਹਨੇ। ਸਾਡੇ ਪਿੰਡ ਤੋਂ 70 72 ਸਾਲ ਦਾ ਇੱਕ ਬਜ਼ੁਰਗ ਆ, ਉਹ ਵਿਚਾਰਾ ਬਿਮਾਰ ਆ, ਉਹਨੂੰ ਰਾਤ ਰਿਹਾ ਨਹੀਂ ਕੀਤਾ ਹੈਗਾ। ਵੀ ਜਦੋਂ ਸੂਰਜ ਦਾ ਸਪਿਓ ਯਾਨੀ ਹਨੇਰਾ ਹੋ ਜਾਂਦਾ ਤਾਂ ਬੜੀਆਂ ਬੜੀਆਂ ਜੰਗਾਂ ਬੰਦ ਹੋ ਜਾਂਦੀਆਂ ਨੇ। ਆਹ ਜਿਹੜੀ ਭੰਡ ਸਰਕਾਰ ਆ ਬਾਈ, ਉਹਨਾਂ ਨੇ ਰਾਤ ਦੇ ਹਨੇਰੇ 'ਚ ਕਿਸਾਨਾਂ ਦੇ ਉੱਤੇ ਅਤਿਆਚਾਰ ਕੀਤਾ ਵੀ ਬਾਈ ਵਪਾਰੀਆਂ ਦਾ ਨੁਕਸਾਨ ਕਰਤਾ ਕਿਸਾਨਾਂ ਨੇ। ਇਹ ਆਮ ਹਰੇਕ ਦੇ ਦਿਲ ਦੇ ਦਿਮਾਗ ਦੇ ਵਿੱਚ ਬਿਠਾਤੀ ਗੱਲ। ਜਦੋਂ ਬਾਗ ਦਾ ਮਾਲੀ ਓ ਉੱਜੜ ਜਾਵੇ, ਜਦੋਂ ਬਾਗ ਹੀ ਉੱਜੜ ਜੇ ਤਾਂ ਜਿਹੜੇ ਬਾਕੀ ਬਾਂਦਰ ਜਿਹੜਾ ਗੈਲ ਆ ਲਾਣਾ, ਉਹ ਆਪਦੇ ਆਪ ਹੀ ਮਰ ਜਾਂਦਾ। ਜਾਣੀ ਭਗਵੰਤ ਮਾਨ ਇਹ ਨਾ ਸਮਝੇ ਸਾਡੀਆਂ ਟਰਾਲੀਆਂ ਸਾਈਡ ਤੇ ਕਰਕੇ ਇਹ ਸੰਘਰਸ਼ ਨੂੰ ਬੰਦ ਕਰ ਦੂਗਾ ਜਾਂ ਠੱਪ ਕਰ ਦੂਗਾ। ਪਰ ਆਉਣ ਵਾਲੇ ਦਿਨਾਂ 'ਚ ਬਾਈ ਜਿੱਥੇ ਸੈਂਟਰ ਸਰਕਾਰ ਨੂੰ ਇਹ ਮਹਿੰਗਾ ਪਊਗਾ, ਉੱਥੇ ਪੰਜਾਬ ਸਰਕਾਰ ਲਈ ਆਉਣ ਵਾਲੇ ਦਿਨਾਂ ਦੇ ਵਿੱਚ ਬਹੁਤ ਵੱਡਾ ਜਾਣੀ ਮੁਸੀਬਤਾਂ ਦੇ ਦਿਨ ਆਉਣ ਵਾਲੇ ਆ। ਭਗਵੰਤ ਮਾਨ ਨੂੰ ਬਾਈ ਇੱਕ ਅਹਿਸਾਸ ਕਰਾ ਦਾਂਗੇ ਕਿ ਪੰਗਾ ਗਲਤ ਲੈ ਲਿਆ ਬਾਈ। ਆਉਣ ਵਾਲੇ ਦਿਨਾਂ ਦੇ ਵਿੱਚ ਬਾਈ ਜ਼ਿੰਦਗੀ ਜਿਉਣੀ ਆ ਤਾਂ ਆਹ ਜਿਹੜੀ ਜ਼ਾਲਮ ਸਰਕਾਰ ਆ ਬਾਈ, ਇਹਦੇ ਨਾਲ ਟੱਕਰ ਤਾਂ ਲੈਣੀ ਪਊ।
ਕਿਸਾਨ ਜੀ ਆਪਣੀ ਸਰਕਾਰ ਚਲਾ ਰਹੇ ਨੇ, ਕਿਸਾਨ ਉੱਥੇ ਜਿਹੜਾ ਰਸਤੇ ਰੋਕੇ ਹੋਏ ਨੇ, ਸਾਡਾ ਰੁਜ਼ਗਾਰ ਮਰ ਰਿਹਾ ਹੈ, ਸਾਡਾ ਵਪਾਰ ਮਰ ਰਿਹਾ ਹੈ, ਇੰਨਾ ਨੁਕਸਾਨ ਹੋ ਰਿਹਾ ਹੈ। ਇਹੋ ਜਿਹਾ ਕੁਛ ਉਹ ਪੱਤਰਕਾਰ ਨੇ ਇੱਕ ਸਿਰਜਿਆ, ਨੈਰੇਟਿਵ ਸਿਰਜਿਆ। ਜੋ ਇਹਨਾਂ ਦਾ ਪਿੰਡਾਂ 'ਚ ਹਾਲ ਹੋਊ ਨਾ, ਤੇ ਉਹ ਜਿਵੇਂ ਇਹ ਕਹਿੰਦਾ ਸੀ ਡਲਾ ਹੈ ਤੇ ਡਲਾ ਹੈ, ਕਹਾਂ ਸੇ ਚਲਾ ਹੈ, ਇਹ ਇਹੀ ਹਾਲ ਹੋਊ। 27 ਦੀਆਂ ਇਲੈਕਸ਼ਨਾਂ 'ਚ ਇਹਨਾਂ ਦਾ ਅਕਾਲੀਆਂ ਨਾਲ ਮਾੜਾ ਹਾਲ ਹੋਣਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ Punjabi lok channel ਦੇਖ ਰਹੇ ਹੋ, ਮੈਂ ਮਨਵਿੰਦਰ ਸਿੰਘ ਟਿਵਾਣਾ। ਬੀਤੇ ਦਿਨੀ ਕਿਸਾਨਾਂ ਦੇ ਉੱਤੇ ਪੰਜਾਬ ਸਰਕਾਰ ਵੱਲੋਂ ਸਖਤ ਐਕਸ਼ਨ ਕੀਤਾ ਜਾਂਦਾ ਹੈ। ਖਨੌਰੀ ਤੇ ਸ਼ੰਭੂ ਤੋਂ ਕਿਸਾਨਾਂ ਨੂੰ ਅਰੈਸਟ ਕੀਤਾ ਜਾਂਦਾ ਹੈ। ਉਹਨਾਂ ਦੇ ਜਿਹੜੇ ਉੱਥੇ ਟਰਾਲੀਆਂ ਸੀਗੀਆਂ ਉਹ ਇੱਧਰ ਉੱਧਰ ਕੀਤੀਆਂ ਜਾਂਦੀਆਂ ਨੇ, ਸੋ ਰੋਡ ਖਾਲੀ ਕਰਵਾਏ ਜਾਂਦੇ ਨੇ। ਰਾਤ ਕੁਝ ਕਿਸਾਨ ਜੇਲ੍ਹ ਚੋਂ ਬਾਹਰ ਆਉਂਦੇ ਨੇ, ਰਿਹਾ ਕੀਤੇ ਜਾਂਦੇ ਨੇ। ਬਾਈ ਗਮਦੂਰ ਤੇ ਜਰਨੈਲ ਸਿੰਘ ਉਸ ਸਮੇਂ ਉੱਥੇ ਪਹੁੰਚੇ। ਕਿੰਨੇ ਕਿਸਾਨ ਬਾਹਰ ਆਏ, ਕੀ ਆ ਸਾਰੀ ਗੱਲ, ਕਿੰਨੇ ਰਹਿ ਗਏ ਨੇ, ਗੱਲ ਕਰਦੇ ਹਾਂ। ਹਾਂਜੀ ਗਮਦੂਰ ਸਿੰਘ ਜੀ, ਸਭ ਤੋਂ ਪਹਿਲਾਂ ਤਾਂ ਫਤਿਹ ਅਰਜ਼ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ ਜੀ।
ਵੀਰ ਜੀ, ਕਿਸਾਨਾਂ ਤੇ ਜੋ ਹੋਇਆ ਪਹਿਲਾਂ ਤਾਂ ਉਹਦੇ ਬਾਰੇ ਗੱਲ ਕਰਦੇ ਹਾਂ। ਜੋ ਪੰਜਾਬ ਸਰਕਾਰ ਨੇ, ਪੰਜਾਬ ਪੁਲਿਸ ਨੇ ਐਕਸ਼ਨ ਲਿੱਤਾ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ ਜੀ, ਇਹ ਜਿਹੜਾ ਪੰਜਾਬ ਦੇ ਭਵਿੱਖ ਵਾਸਤੇ ਬਹੁਤ ਹੀ ਮੰਦਭਾਗਾ ਜਿਹੜੀ ਘਟਨਾ ਵਾਪਰੀ ਆ, ਕਿਉਂਕਿ ਅੱਜ ਤੱਕ ਇਤਿਹਾਸ ਦੇ ਵਿੱਚ ਪਹਿਲੀ ਵਾਰ ਹੋਇਆ ਜਿਹੜਾ ਇਹ ਪੰਜਾਬ ਸਰਕਾਰ, ਜਾਣੀ ਅਸੀਂ ਤਾਂ ਭੰਡ ਸਰਕਾਰੀ ਕਹਿ ਸਕਦੇ ਹਾਂ, ਲੋਕਾਂ ਨੇ ਜਾਣੀ ਇੱਕ ਵਿਸ਼ਵਾਸ ਦਵਾਇਆ ਸੀ ਲੋਕਾਂ ਨੂੰ ਇਹਨਾਂ ਨੇ ਕਿ ਅਸੀਂ ਕਿਸਾਨਾਂ ਦੇ ਹਮਾਇਤੀ ਹਾਂ, ਪਰ ਆਹ ਤਾਂ ਜਾਣੀ ਐ ਮੰਨੋ ਵੀ ਕਿਸਾਨਾਂ ਦੇ ਮਤਲਬ ਪਿੱਠ 'ਤੇ ਛੁਰਾ ਮਾਰਿਆ, ਖੰਜਰ ਮਾਰਿਆ ਬਾਈ। ਦੇਖੋ, ਇੱਕ ਪਾਸੇ ਤਾਂ ਵਿਸ਼ਵਾਸ ਦੇ ਵਿੱਚ ਲੈ ਲਿਆ ਵੀ ਠੀਕ ਆ ਯਾਰ, ਮੈਂ ਸੈਂਟਰ ਦੇ ਨਾਲ ਵਿਚੋਲਗੀ ਦਾ ਕੰਮ ਕਰੂੰਗਾ, ਕਿਉਂਕਿ ਪੰਜਾਬ ਸਰਕਾਰ ਦਾ ਰੋਲ ਸੀਗਾ ਉਹ ਜਾਣੀ ਆਪਣਾ ਵਿਚੋਲੇ ਦੇ ਨਾਂ ਤੇ ਮਤਲਬ ਇਹਨਾਂ ਨੇ ਵਿਸ਼ਵਾਸ ਦਵਾਇਆ ਕਿਸਾਨਾਂ ਨੂੰ ਵੀ ਠੀਕ ਹੈ, ਜਿੱਥੇ ਲੰਮੇ ਸਮੇਂ ਤੋਂ, ਕਿਉਂਕਿ 2020 ਤੋਂ ਲੈ ਕੇ 2021 ਤੋਂ ਲੈ ਕੇ ਆਪਾਂ ਸੰਘਰਸ਼ ਲੜਦੇ ਸੀਗੇ ਔਰ ਮੋਦੀ ਸਰਕਾਰ ਸਾਡੀਆਂ ਮੰਗੀਆਂ ਹੋਈਆਂ ਮੰਗਾਂ ਨੂੰ ਲਾਗੂ ਨਹੀਂ ਕਰ ਰਿਹਾ ਸੀਗਾ। ਤਾਂ ਪਿਛਲੇ ਦਿਨਾਂ ਦੇ ਵਿੱਚ ਜਦੋਂ ਇਹ ਕਹਿੰਦਾ ਵੀ ਠੀਕ ਹੈ, ਮੈਂ ਵਿਚੋਲੇ ਦਾ ਕੰਮ ਕਰੂੰਗਾ, ਕਿਉਂਕਿ ਕਿਸਾਨ ਜਿਹੜੇ ਨੇ ਉਹ ਭੋਲੇ ਲੋਕ ਨੇ ਸਾਡੇ, ਉਹ ਵਿਸ਼ਵਾਸ ਕਰ ਗਏ। ਵਿਸ਼ਵਾਸ ਦੇ ਵਿੱਚ ਜਦੋਂ ਮੀਟਿੰਗਾਂ ਦਾ ਦੌਰ ਚੱਲਿਆ ਤਾਂ ਸਾਨੂੰ ਚੰਡੀਗੜ੍ਹ ਬੁਲਾ ਕੇ ਜਾਣੀ ਐ ਮੰਨ ਲਓ ਵੀ ਧੋਖੇ ਦੇ ਨਾਲ ਸਾਡੇ ਆਗੂਆਂ ਨੂੰ ਗ੍ਰਿਫਤਾਰ ਕੀਤਾ। ਉਹ ਤੋਂ ਬਾਅਦ ਇਤਿਹਾਸ ਦੇ ਵਿੱਚ ਇੱਕ ਕਾਲਾ ਦਿਨ ਜਾਣੀ 19 ਮਾਰਚ ਦੀ ਜਿਹੜੀ ਰਾਤ ਆਈ ਬਾਈ, ਉਹ ਕਿਉਂਕਿ ਅੱਜ ਤੱਕ ਇਤਿਹਾਸ, ਦੁਨੀਆ ਦਾ ਇਤਿਹਾਸ ਆ ਵੀ ਜਦੋਂ ਸੂਰਜ ਦਾ ਸਪਿਓ ਜਾਣੀ ਹਨੇਰਾ ਹੋ ਜਾਂਦਾ ਤਾਂ ਬੜੀਆਂ ਬੜੀਆਂ ਜੰਗਾਂ ਬੰਦ ਹੋ ਜਾਂਦੀਆਂ ਨੇ, ਪਰ ਇੱਥੇ ਆ ਜਿਹੜੀ ਭੰਡ ਸਰਕਾਰ ਆ ਬਾਈ, ਉਹਨਾਂ ਨੇ ਰਾਤ ਦੇ ਹਨੇਰੇ 'ਚ ਜਾਣੀ ਐ ਮੰਨੋ ਵੀ ਇੱਕ ਉਹ ਜਿਹੜਾ ਕਿਸਾਨਾਂ ਦੇ ਉੱਤੇ ਅਤਿਆਚਾਰ ਕੀਤਾ, ਸਾਡੇ ਜਿਹੜੇ ਟਰਾਲੀਆਂ, ਸਾਡੇ ਜਿਹੜੇ ਉੱਥੇ ਘਰ ਸੀਗੇ, ਉਹ ਚੱਕ ਚੱਕ ਕੇ ਖਤਾਨਾਂ 'ਚ ਸਿੱਟੇ। ਉਹਦੇ ਨਾਲ ਬਾਈ ਆ ਹੁਣ ਤੁਸੀਂ ਦੇਖ ਹੀ ਰਹੇ ਹੋ, ਉਹ ਜਿਹੜੇ ਗੁੰਡੇ ਸੀ ਉਹ ਸਾਰੇ ਗੁਰਲਾਲ ਦੇ, ਘਨੌਰ ਦੇ ਏਰੀਏ ਦੇ, ਜਾਣੀ ਉਹ ਲੋਕਾਂ ਨੇ ਜਾਣੀ ਰਲ ਕੇ ਜਿਹੜਾ ਇਹ ਆਤੰਕ ਮਚਾਇਆ। ਹੁਣ ਤੁਸੀਂ ਦੇਖ ਸਕਦੇ ਹੋ, ਜਾਣੀ ਲੱਖਾਂ ਨਹੀਂ ਮੈਂ ਕਰੋੜਾਂ 'ਚ ਕਹਿ ਸਕਦਾ।
ਫਿਰ ਤੁਸੀਂ ਮੰਨਦੇ ਹੋ ਇਹ ਗੱਲ ਜੋ ਭਗਵੰਤ ਮਾਨ ਸਾਹਿਬ ਨੇ ਬੀਤੇ ਦਿਨੀ ਕਿਹਾ ਕਿ ਜਿਹੜਾ ਕੰਮ 3 ਸਾਲਾਂ 'ਚ ਹੋਇਆ ਇਹ 70 ਸਾਲਾਂ 'ਚ ਹੋਇਆ ਨਹੀਂ? ਤੁਸੀਂ ਕਹਿੰਦੇ ਹੋ ਕਦੇ ਵੀ ਨਹੀਂ ਹੋਇਆ, ਉਹ ਕਹਿੰਦੇ 70 ਸਾਲਾਂ 'ਚ ਨਹੀਂ ਹੋਇਆ, ਜਾਣੀ ਕਿ ਹੋਇਆ ਹੈ।
ਬਿਲਕੁਲ ਜੀ, ਉਹਦੀ ਗੱਲ ਜਿਹੜੀ ਕਹੀ ਹੋਈ ਹੈ ਨਾ ਬਾਈ, ਕਿਉਂਕਿ ਉਹਦੇ ਮਨ ਦੇ ਵਿੱਚ ਕੀ ਆ ਇਹ ਸਾਨੂੰ ਸਮਝ ਨਹੀਂ ਆਈ। ਤੁਸੀਂ ਇੱਕ ਵੀਡੀਓ ਦੇਖੀ ਹੋਊ, ਵਾਇਰਲ ਹੋਈ ਹੋਈ ਆ, ਜਦੋਂ ਇੱਕ ਦਿਨ ਪਹਿਲਾਂ ਜਾਣੀ 19 ਮਾਰਚ ਵਾਲੇ ਦਿਨ ਇੱਕ ਪ੍ਰੋਗਰਾਮ ਤੇ ਉਹ ਹੱਸ ਹੱਸ ਕੇ ਕਹਿ ਰਿਹਾ ਵੀ ਅੱਜ ਦੇਖਿਓ ਬਾਈ ਰਾਤ ਨੂੰ ਬਣੂਗਾ ਕੀ। ਜਾਣੀ ਉਹ ਪਤਾ ਨਹੀਂ ਕਿਹੋ ਜਿਹੀ ਪਾਲਿਸੀ ਦੇ ਉੱਤੇ ਚੱਲਿਆ, ਜਿਹੜਾ ਉਹ ਕਹਿ ਰਿਹਾ ਵੀ ਅੱਜ ਤੱਕ ਜਿਹੜਾ ਕੁਛ ਅਸੀਂ ਕੀਤਾ ਉਹ ਪਿੱਛੇ ਹੋਇਆ ਨਹੀਂ 70 ਸਾਲਾਂ ਦੇ ਵਿੱਚ। ਇਸ ਗੱਲ ਤੇ ਅਸੀਂ ਸਹਿਮਤ ਹਾਂ, ਕਿਉਂਕਿ ਜਿਹੜਾ ਬਾਈ ਇਹਨਾਂ ਨੇ ਧਰੋਹ ਜਾਣੀ ਕਿਸਾਨਾਂ ਨਾਲ ਮਚਾਇਆ, ਜਾਣੀ ਆਤੰਕ ਮਚਾਇਆ, ਅੱਜ ਤੱਕ ਮੈਨੂੰ ਨਹੀਂ ਲੱਗਦਾ ਕਿਸੇ ਵੀ ਵਰਲਡ ਦੇ ਵਿੱਚ ਕਿਸੇ ਸਰਕਾਰ ਨੇ ਇਸ ਤਰ੍ਹਾਂ ਜਾਣੀ ਲੋਕ ਮਤਲਬ ਕਿਸਾਨਾਂ ਤੇ ਅਤਿਆਚਾਰ ਕੀਤਾ ਹੋਵੇ ਬਾਈ। ਬਿਲਕੁਲ ਜੀ, ਬਿਲਕੁਲ।
ਤੇ ਫਿਰ ਹੁਣ ਅੱਗੇ ਕਿਸਾਨਾਂ ਦੀ ਕਿੱਦਾਂ ਦੀ ਤਿਆਰੀ ਹੈ ਜੀ? ਇਹਨਾਂ ਨੇ ਜੋ ਕੀਤਾ ਉਹ ਤਾਂ ਇਹਨਾਂ ਨੇ ਦਿਖਾਤਾ, ਹੁਣ ਤੁਸੀਂ ਕੀ ਦਿਖਾਉਣਾ ਜੀ, ਅੱਗੇ ਕਿੱਦਾਂ ਦੀਆਂ ਤਿਆਰੀਆਂ ਨੇ? ਕਿਉਂਕਿ ਸੱਟ ਹੈ ਜਿਹੜੀ ਡੂੰਘੀ ਵੱਜੀ ਹੋਊਗੀ ਜੀ ਕਿਸਾਨਾਂ ਦੇ ਵੀ।
ਬਿਲਕੁਲ ਜੀ, ਦੇਖੋ ਜਿਹੜੀ ਕਿਸਾਨੀ ਆ, ਕਈ ਮੇਰੇ ਭਰਾ ਸੋਚੀ ਜਾਂਦੇ ਆ, ਜਿਵੇਂ ਇੱਕ ਇਹਨਾਂ ਨੇ ਨੈਰੇਟਿਵ ਸਿਰਜਿਆ ਵੀ ਬਾਈ ਵਪਾਰੀਆਂ ਦਾ ਨੁਕਸਾਨ ਕਰਤਾ ਕਿਸਾਨਾਂ ਨੇ, ਇਹ ਆਮ ਹਰੇਕ ਦੇ ਦਿਲ ਦੇ ਦਿਮਾਗ ਦੇ ਵਿੱਚ ਬਿਠਾਤੀ ਗੱਲ। ਪਰ ਬਾਈ ਮੈਂ ਇੱਕ ਗੱਲ ਦੱਸਣੀ ਚਾਹੁੰਦਾ, ਜਦੋਂ ਬਾਗ ਦਾ ਮਾਲੀਓ ਉੱਜੜ ਜਾਵੇ, ਜਦੋਂ ਬਾਗ ਹੀ ਉੱਜੜ ਜੇ ਤਾਂ ਜਿਹੜੇ ਬਾਕੀ ਬਾਂਦਰ ਜਿਹੜਾ ਗੈਲਾ ਲਾਣਾ ਉਹ ਆਪਦੇ ਆਪ ਹੀ ਮਰ ਜਾਂਦਾ। ਜਾਣੀ ਇਹ ਆਉਣ ਵਾਲੇ ਦਿਨਾਂ 'ਚ ਇਹਨਾਂ ਨੂੰ ਅਹਿਸਾਸ ਹੋਊਗਾ। ਸੋ ਅਸੀਂ ਇਹ ਗੱਲ ਕਹਿਣੀ ਚਾਹੁੰਦੇ ਹਾਂ ਵੀ ਜਿਵੇਂ ਲੰਮੇ ਸਮੇਂ ਤੋਂ ਅਸੀਂ ਸੰਘਰਸ਼ ਦੇ ਰਾਹ ਪਏ ਹੋਏ ਹਾਂ, ਜਾਣੀ ਭਗਵੰਤ ਮਾਨ ਇਹ ਨਾ ਸਮਝੇ ਵੀ ਸ਼ਾਇਦ ਸਾਡੀਆਂ ਟਰਾਲੀਆਂ ਸਾਈਡ ਤੇ ਕਰਕੇ ਇਹ ਸੰਘਰਸ਼ ਨੂੰ ਬੰਦ ਕਰ ਦੂਗਾ ਜਾਂ ਠੱਪ ਕਰ ਦੂਗਾ, ਕਿਉਂਕਿ ਬਾਈ ਜਿਹੜੀਆਂ ਲਹਿਰਾਂ ਹੁੰਦੀਆਂ ਨੇ ਨਾ, ਲੋਕ ਲਹਿਰਾਂ ਹੁੰਦੀਆਂ ਨੇ, ਲਹਿਰਾਂ ਹੁੰਦੀਆਂ ਹੀ ਥੱਲੋਂ ਤੋਂ ਉੱਪਰ ਤੱਕ ਨੇ, ਕਦੇ ਅਸਮਾਨ 'ਚ ਜਾ ਕੇ ਲਹਿਰ ਨਹੀਂ ਖੜਦੀ, ਕਿਉਂਕਿ ਉਹਦਾ ਜਿਹੜਾ ਨੇਚਰ ਆ, ਉਹਦਾ ਸੁਭਾਅ, ਉਹਨੇ ਜ਼ਮੀਨ ਤੇ ਆਉਣਾ ਹੁੰਦਾ, ਜ਼ਮੀਨ ਤੇ ਆਪਣੀ ਤਾਕਤ ਬਣਾਉਣੀ ਹੁੰਦੀ ਆ, ਫਿਰ ਜਾ ਕੇ ਅਸਮਾਨ ਸੋਹਣਾ ਹੁੰਦਾ। ਸੋ ਉਸੇ ਤਰ੍ਹਾਂ ਦੀ ਬਾਈ ਲਹਿਰ ਆ ਜਿਹੜੀ ਲੋਕ ਲਹਿਰ ਆ। ਬਾਈ ਦੋ ਗੱਲਾਂ ਹੋ ਗਈਆਂ, ਇੱਕ ਤਾਂ ਇਹ ਲੋਕ ਲਹਿਰ ਬਣੂਗੀ ਔਰ ਦੂਜਾ ਲੋਕਾਂ ਦੇ ਵਿੱਚ ਮਨਾਂ ਦੇ ਵਿੱਚ ਜਿਹੜਾ ਭਗਵੰਤ ਮਾਨ ਦੇ ਮਨ ਦੇ ਜਾਣੀ ਇਹਨਾਂ ਦਾ ਗੁੱਸਾ, ਉਹ ਗੁੱਸਾ ਜਾਣੀ ਇੱਕ ਲਾਵਾ ਬਣ ਕੇ ਫੁੱਟੂਗਾ ਆਉਣ ਵਾਲੇ ਦਿਨਾਂ 'ਚ, ਕਿਉਂਕਿ ਸਾਡੀ ਜਿਹੜੀ ਜ਼ੀਰੋ ਗਰਾਊਂਡ ਤੇ ਆ ਉਹ ਤਿਆਰੀ ਚੱਲ ਰਹੀ ਆ, ਪਿੰਡਾਂ ਦੇ ਵਿੱਚ ਲਾਮਬੰਦੀ ਕਰਾਂਗੇ। ਬਾਈ ਮੋਦੀ ਵੀ ਕਹਿੰਦਾ ਹੁੰਦਾ ਸੀ ਵੀ ਬਾਈ ਜਿਹੜੀ ਗੱਲ ਅਸੀਂ ਕਹਿਤੀ ਉਹ ਸਾਨੂੰ ਮਤਲਬ ਕੋਈ ਵਾਪਸ ਨਹੀਂ ਕਰਾ ਸਕਦਾ। ਪਿਛਲੇ ਦਿਨਾਂ 'ਚ ਕਰਾਇਆ ਬਾਈ, ਉਹਦੀ ਵੀ ਈਗੋ ਨੂੰ ਹਰਟ ਹੋਈ ਆ, ਜਾਣੀ ਉਹ ਆਪਦਾ ਮਤ ਭਗਵੰਤ ਮਾਨ ਦਾ ਮੋਢਾ ਵਰਤ ਕੇ ਬਾਈ ਉਹ ਆਪਣਾ ਜਾਣੀ ਸਵਾਰਥ ਪੂਰਾ ਕਰ ਗਿਆ। ਪਰ ਆਉਣ ਵਾਲੇ ਦਿਨਾਂ 'ਚ ਬਾਈ ਜਿੱਥੇ ਸੈਂਟਰ ਸਰਕਾਰ ਨੂੰ ਇਹ ਮਹਿੰਗਾ ਪਊਗਾ, ਉੱਥੇ ਪੰਜਾਬ ਸਰਕਾਰ ਲਈ ਆਉਣ ਵਾਲੇ ਦਿਨਾਂ ਦੇ ਵਿੱਚ ਬਹੁਤ ਵੱਡਾ ਜਾਣੀ ਮੁਸੀਬਤਾਂ ਦੇ ਦਿਨ ਆਉਣ ਵਾਲੇ ਆ। ਸੋ ਅਸੀਂ ਤਾਂ ਤਿਆਰ ਆ ਬਾਈ, ਆ ਬੈਠੇ ਆ। ਦੇਖੋ ਇੱਕ ਦਿਨ ਵੀ 2020 ਤੋਂ ਲੈ ਕੇ ਇੱਕ ਦਿਨ ਬਾਈ ਘਰ ਨਹੀਂ ਬੈਠੇ ਹੈਗੇ। ਕਈ ਲੋਕਾਂ ਨੂੰ ਲੱਗੀ ਜਾਂਦਾ ਸੀ ਵੀ 21 ਦੇ ਵਿੱਚ ਸੰਘਰਸ਼ ਖਤਮ ਕਰਕੇ ਕਿਸਾਨ ਸ਼ਾਇਦ ਘਰਾਂ ਦੇ ਵਿੱਚ ਬੈਠੇ ਆ। ਬਾਈ ਦੇਖੋ ਅੱਜ ਦਾ ਦਿਨ ਜਾਣੀ ਅੱਜ 25 ਮਾਰਚ ਹੋ ਗਿਆ, ਅੱਜ ਵੀ ਤੁਹਾਡੇ ਸਾਹਮਣੇ ਅਸੀਂ ਸੰਘਰਸ਼ਾਂ ਦੇ ਵਿੱਚ ਆ। ਡੱਲੇਵਾਲ ਪਿੰਡ ਦੇ ਵਿੱਚ ਬਹੁਤ ਵੱਡਾ ਜਾਣੀ ਪੰਚਾਇਤ ਜਿਹੜਾ ਮਹਾਂ ਪੰਚਾਇਤ ਹੋਈ ਆ। ਸੋ ਪਿੰਡਾਂ ਦੇ ਵਿੱਚ ਬਾਈ ਤਿਆਰੀਆਂ ਕਰਾਂਗੇ, ਆਉਣ ਵਾਲੇ ਦਿਨਾਂ ਦੇ ਵਿੱਚ ਭਗਵੰਤ ਮਾਨ ਨੂੰ ਬਾਈ ਇੱਕ ਅਹਿਸਾਸ ਕਰਾ ਦਾਂਗੇ ਕਿ ਪੰਗਾ ਗਲਤ ਲੈ ਲਿਆ ਬਾਈ। ਇਹ ਆਉਣ ਵਾਲੇ ਦਿਨਾਂ ਦੇ ਵਿੱਚ ਉਹਨੂੰ ਇਹ ਚੀਜ਼ ਦਾ ਅਹਿਸਾਸ ਹੋਊਗਾ ਔਰ ਪਊਗਾ ਵੀ ਬਾਈ ਵੱਡਾ ਮਹਿੰਗਾ।
ਵੱਡਾ ਨੁਕਸਾਨ ਵੀ ਹੋ ਸਕਦਾ ਜੀ। ਡੱਲੇਵਾਲ ਸਾਹਿਬ ਨੇ ਪਾਣੀ ਦਾ ਵੀ ਤਿਆਗ ਕਰਤਾ ਤੇ ਮੈਡੀਕਲ ਏਡ ਲੈਣ ਤੋਂ ਵੀ ਇਨਕਾਰ ਕਰ ਦਿੱਤਾ ਜੀ।
ਬਿਲਕੁਲ ਜੀ, ਦੇਖੋ ਜਿੱਥੇ ਭਗਵੰਤ ਮਾਨ ਭੰਡਾਂ ਦੀ ਸਰਕਾਰ ਆ, ਉੱਥੇ ਬਾਈ ਇਹ ਬੇਈਮਾਨਾਂ ਦੀ ਸਰਕਾਰ ਵੀ ਕਹਿ ਸਕਦੇ ਆ, ਚੋਰਾਂ ਦੀ ਸਰਕਾਰ ਕਹਿ ਸਕਦੇ ਆ, ਕਿਉਂਕਿ ਜਦੋਂ ਇੱਕ ਮੈਂ ਇਹ ਕਹਿ ਸਕਦਾ ਵੀ ਇੰਟਰਨੈਸ਼ਨਲ ਜਿਹੜਾ ਕਿਸਾਨ ਆਗੂ ਆ, ਉਹਨੇ ਮਰਨ ਵਰਤ ਲਗਭਗ 125 ਦਿਨ ਤੋਂ ਉਹ ਭੁੱਖਣ ਭਾਣੇ ਬੈਠੇ ਨੇ, ਪਰ ਸਿਰਫ ਇਹ ਸਰਕਾਰਾਂ ਦੇ ਵਿਸ਼ਵਾਸ 'ਚ ਆ ਕੇ ਉਹਨਾਂ ਨੇ ਮੈਡੀਕਲ ਲਿਆ, ਪਰ ਉਹਦੇ ਨਾਲ ਅੱਜ ਜਿਹੜਾ ਕੀਤਾ ਬਾਈ, ਸ਼ਾਇਦ ਮੈਨੂੰ ਲੱਗਦਾ ਪਰਮਾਤਮਾ ਵੀ ਦੇਖ ਕੇ ਇਹ ਚੀਜ਼ ਨੂੰ ਮਤਲਬ ਉਹ ਸੋਚਦਾ ਹੋਊਗਾ ਵੀ ਯਾਰ ਕਿੱਥੇ ਇਹ ਅਸੀਂ ਰਾਜਗੱਦੀ ਦੇ ਯੋਗ ਨਹੀਂ ਸੀ ਬਾਈ।
ਪਰ ਜੇ ਕਿਤੇ ਬਾਈ ਸਾਡੇ ਡੱਲੇਵਾਲ ਸਾਹਿਬ ਨੂੰ ਕੁਝ ਹੋ ਜਾਂਦਾ, ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਉਹਨਾਂ ਦੀ ਜਿਹੜੇ ਹਾਲਤ ਆ ਉਹ ਵਿਗੜਦੀ ਜਾ ਰਹੀ ਆ। ਜਿਵੇਂ ਤੁਸੀਂ ਦੱਸ ਰਹੇ ਹੋ, ਉਹਨਾਂ ਨੇ ਪਾਣੀ ਵੀ ਬੰਦ ਕਰਤਾ, ਮੈਡੀਕਲ ਜਿਹੜੇ ਲੈ ਰਹੇ ਸੀਗੇ ਸੇਵਾਵਾਂ ਉਹ ਵੀ ਬੰਦ ਕਰਤੀਆਂ। ਜਾਣੀ ਜੇ ਕੁਝ ਹੋ ਜਾਂਦਾ ਬਾਈ, ਆਹ ਜਿਹੜੇ ਪੰਜਾਬ ਦੇ ਹਾਲਾਤ ਨੇ, ਇਹ ਭਗਵੰਤ ਮਾਨ ਨੂੰ ਸਾਂਭਣੇ ਔਖੇ ਹੋ ਜਾਣਗੇ। ਸੋ ਪਰ ਇਹਦੇ ਦਿਮਾਗ 'ਚ ਸਮਝ ਨਹੀਂ ਆ ਰਹੀ ਵੀ ਇਹ ਜਾ ਕਿਹੜੇ ਰਾਹਾਂ ਤੇ ਰਿਹਾ, ਕਿਉਂਕਿ ਬਾਈ ਬਹੁਤ ਜਿਹੜਾ ਆਪਾਂ ਪਿਛਲੇ ਸਮੇਂ ਦੇ ਵਿੱਚ ਸੰਤਾਪ ਹੰਢਾਇਆ ਪੰਜਾਬ ਨੇ, ਬਹੁਤ ਦੌਰ ਦੇਖਿਆ ਚੰਗੇ ਮਾੜੇ। ਜੇ ਅੱਜ ਲੋਕਾਂ ਦੇ ਚਿਹਰੇ ਤੇ ਕੋਈ ਰੌਣਕ ਆਈ ਤੀ ਬਾਈ, ਲੋਕਾਂ ਨੂੰ ਲੱਗਣ ਲੱਗ ਗਿਆ ਵੀ ਮੁੜ ਕੇ ਆਹ ਕੁਛ ਦਿਨਾਂ ਤੋਂ ਜਿਹੜੀ ਭਗਵੰਤ ਮਾਨ ਨੇ ਅੱਖਾਂ ਤੇ ਐਨਕ ਲਾਈ ਆ ਬਾਈ, ਜਿਹੜੀਆਂ ਉਹ ਗੱਲਾਂ ਕਰਦਾ, ਜਾਣੀ ਸਾਨੂੰ ਉਹੀ ਬੇਅੰਤੇ ਬੁੱਚੜ ਦੀ ਯਾਦ ਦਿਵਾਉਣ ਲੱਗ ਗਿਆ। ਕਿਉਂਕਿ ਉਹਨੇ ਵੀ ਆਹ ਜਿਹੜੇ ਜਾਣੀ ਪੁਲਿਸ ਫੋਰਸ ਦੀ ਮਦਦ ਦੇ ਨਾਲ ਕਹਿੰਦਾ ਸੀ ਮੈਂ ਸ਼ਾਂਤੀ ਕਰਤੀ, ਬਾਈ ਘਰਾਂ ਦੇ ਘਰ ਖਾਲੀ ਕਰਤੇ ਸੀ ਉਹਨੇ। ਤੁਹਾਨੂੰ ਪਤਾ ਸਾਡੀ ਜਵਾਨੀ ਤੇ ਕਿਸਾਨੀ ਦਾ ਉਹਨੇ ਘਾਣ ਕੀਤਾ ਸੀਗਾ ਬਾਈ। ਇਹ ਜਾਣੀ ਜਿਹੜਾ ਭਗਵੰਤ ਆ, ਅਸੀਂ ਤਾਂ ਇਹ ਕਹਿ ਸਕਦੇ ਹਾਂ ਬੇਅੰਤੇ ਵਾਲੀ ਰੂਹ ਬਾਈ ਇਹਦੇ ਵਿੱਚ ਆ ਗਈ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਲਈ ਵੀ ਮਾੜਾ ਲੱਗਦਾ, ਔਰ ਇਹ ਜਾਣੀ ਯਕੀਨ ਦਿਵਾਉਣਾ ਮੈਂ ਵੀ ਆਉਣ ਵਾਲੇ ਦਿਨਾਂ 'ਚ ਪੰਜਾਬ ਦੀਆਂ ਬਈ ਆਹ ਜਿਹੜੇ ਆਮ ਪਾਰਟੀ ਦੀਆਂ ਜੜ੍ਹਾਂ ਨੇ ਉਹ ਪੱਟੀਆਂ ਗਈਆਂ, ਜਾਣੀ ਆਉਣ ਵਾਲੇ ਦਿਨਾਂ 'ਚ ਬਈ ਇਹ ਖਤਮ ਹੋਊਗਾ।
ਨੁਕਸਾਨ ਕਿੰਨਾ ਕੁ ਹੋਇਆ ਜੀ ਸੰਭੂ ਤੇ ਖਨੌਰੀ ਤੇ ਜਿਹੜਾ ਕਿਸਾਨਾਂ ਦਾ ਸਾਜੋ ਸਮਾਨ ਸੀਗਾ?
ਬਈ ਸਾਜੋ ਸਮਾਨ ਦਾ ਤਾਂ ਕੋਈ ਹਿਸਾਬ ਕਿਤਾਬ ਨਹੀਂ ਹੈਗਾ, ਕਿਉਂਕਿ ਅਸੀਂ ਤਿਲ ਫੁੱਲ ਲਾ ਕੇ ਮਤਲਬ ਆਪਣੇ ਘਰ ਬਣਾਏ ਸੀਗੇ, ਤੰਬੂ ਲਾਏ ਸੀਗੇ, ਏਸੀ ਉੱਥੇ, ਜਾਣੀ ਹਰ ਇੱਕ ਜਿਹੜੀ ਆਮ ਜ਼ਿੰਦਗੀ ਦੀ ਸਹੂਲਤ ਆ ਉਹ ਅਸੀਂ ਉੱਥੇ ਪੈਦਾ ਕਰ ਲਈ ਸੀਗੀ। ਤੁਸੀਂ ਦੇਖਿਆ ਹੋਊਗਾ ਉੱਥੇ ਏਸੀ ਲੱਗੇ ਹੋਏ ਸੀਗੇ, ਰਸੋਈਆਂ ਬਣੀਆਂ ਹੋਈਆਂ ਸੀਗੀਆਂ, ਫਰਿੱਜਾਂ ਰੱਖੀਆਂ ਹੋਈਆਂ ਸੀਗੀਆਂ, ਜਾਣੀ ਹਰ ਇੱਕ ਚੀਜ਼ ਜਿਹੜੀ ਸਾਡੀ ਆਮ ਮਰਾ ਦੀ ਜ਼ਿੰਦਗੀ 'ਚ ਵਰਤੋਂ ਆਉਣ ਵਾਲੀ ਆ। ਕਿਉਂਕਿ 13 ਮਹੀਨੇ ਤੋਂ ਬਾਈ ਜੀ ਅਸੀਂ ਉੱਥੇ ਦਿਨ ਇਕੱਠੀ ਕਰ ਰਹੇ ਸੀਗੇ। ਜਾਣੀ ਐ ਮੰਨ ਲਓ ਸ਼ਾਇਦ ਇਹਨਾਂ ਨੂੰ ਲੱਗਦਾ ਹੋਊ ਵੀ ਲੱਖਾਂ ਦਾ ਨੁਕਸਾਨ ਕਰਤਾ, ਬਾਈ ਲੱਖਾਂ ਦਾ ਨਹੀਂ, ਸਾਡੀ ਤਾਂ ਦੁਨੀਆ ਉਜਾੜਤੀ ਇਹਨੇ। ਜਾਣੀ ਐ ਮੰਨ ਲਓ ਸਾਡੀ ਦੁਨੀਆ ਜਿਹੜੀ ਕਿਸਾਨੀ ਦੀ ਸੰਘਰਸ਼ ਦੀ, ਸਾਡੇ ਸੁਪਨੇ ਸੀਗੇ, ਇੱਕ ਸੁੱਖ ਦਾ ਸਾਹ ਲੈਂਦੇ ਸੀ ਅਸੀਂ ਉੱਥੇ ਜਾ ਕੇ, ਅਸੀਂ ਉਹਨਾਂ ਘਰਾਂ ਦੇ ਵਿੱਚ ਜਾਣੀ ਸਾਡੀ ਦੁਨੀਆ ਉਜਾੜਤੀ ਬਾਈ। ਸਾਡੇ ਜਿਹੜਾ ਜਿੱਥੇ ਸਾਡਾ ਆਰਥਿਕ ਬਾਈ ਨੁਕਸਾਨ ਹੋਇਆ, ਉੱਥੇ ਸਾਡਾ ਜਿਹੜਾ ਮਾਨਸਿਕ ਤੌਰ ਤੇ ਨੁਕਸਾਨ ਕੀਤਾ, ਸ਼ਾਇਦ ਉਹਦੀ ਕੋਈ ਭਰਪਾਈ ਨਹੀਂ ਕੀਤੀ ਜਾ ਸਕਦੀ ਬਾਈ।
ਕਿਸਾਨ ਜੇਲ੍ਹਾਂ 'ਚ ਸੀਗੇ ਜੀ, ਰਾਤ ਪਤਾ ਲੱਗ ਰਿਹਾ ਕੁਝ ਕਿਸਾਨ ਰਿਹਾ ਵੀ ਹੋਏ ਨੇ ਜੀ, ਉਸ ਬਾਰੇ ਨੌਲੇਜ ਦੇਂਗੇ? ਤੁਸੀਂ ਵੀ ਪਹੁੰਚੇ ਸੀ ਪਟਿਆਲੇ।
ਬਿਲਕੁਲ ਜੀ, ਕੱਲ ਜਿੱਥੇ ਸਾਨੂੰ ਆਈਜੀ ਵੱਲੋਂ ਪਤਾ ਲੱਗਿਆ ਅਖਬਾਰ ਦੇ ਵਿੱਚ ਵੀ 450 ਕਿਸਾਨ ਛੱਡੇ ਜਾ ਰਹੇ ਨੇ ਬਈ, ਉਹ ਅਸੀਂ ਖਬਰ ਸੁਣ ਕੇ ਜੇਲ੍ਹਾਂ ਦੇ ਵਿੱਚ ਲਗਭਗ ਅਸੀਂ ਸਾਰੇ ਇੱਕ ਪੰਜਾਬ ਦੀਆਂ ਜਿੰਨੀਆਂ ਜੇਲ੍ਹਾਂ ਦੇ ਵਿੱਚ ਸਾਡੇ ਕਿਸਾਨ ਸੀਗੇ, ਉੱਥੇ ਵੱਖ-ਵੱਖ ਜੇਲ੍ਹਾਂ ਦੇ ਗੇਟਾਂ ਤੇ ਜਾਣੀ 7 ਵਜੇ ਜਾ ਕੇ ਬਈ ਬੈਠ ਗਏ ਅਸੀਂ। ਪਰ ਇਹ ਜਿਹੜੀ ਸਰਕਾਰ ਦੀ ਮਾੜੀ ਨੀਤ ਆ ਉਹ ਸਾਨੂੰ ਰਾਤ ਵੀ ਦੇਖਣ ਨੂੰ ਮਿਲੀ। ਸਾਡੇ ਜਿਵੇਂ ਪਟਿਆਲੇ ਦੇ ਵਿੱਚੋਂ 73 ਜਿਹੜੇ ਸਾਡੇ ਕਿਸਾਨ ਸਾਥੀ ਨੇ, 62 ਸਾਡੇ ਕਿਸਾਨ ਭਰਾ ਤੇ 11 ਸਾਡੀਆਂ ਬੀਬੀਆਂ ਉੱਥੋਂ ਰਿਹਾ ਕਰੀਆਂ ਗਈਆਂ, 125 ਦੇ ਕਰੀਬ ਨਾਭੇ ਤੋਂ ਕਰੀਆਂ ਗਈਆਂ, ਲਗਭਗ 200, 225 ਦੇ ਕਰੀਬ ਸੰਗਰੂਰ ਤੋਂ ਕੀਤੇ ਗਏ। ਸੋ ਬਾਈ ਉਹ ਵੀ ਸਾਨੂੰ ਜਾਣੀ 11, 11:30, 12 ਵਜੇ ਸਾਡੇ ਕਿਸਾਨ ਸਾਨੂੰ ਦਿੱਤੇ ਨੇ। ਸੋ ਲੈ ਕੇ ਬਾਈ ਆਇਆ ਅਸੀਂ। ਬਾਕੀ ਸਾਡੇ ਹਜੇ ਮੈਨੂੰ ਲੱਗਦਾ ਵੀ ਕਾਫੀ ਗਿਣਤੀ ਦੇ ਵਿੱਚ 5-700 ਕਿਸਾਨ ਆ ਜਿਹੜਾ, ਜਿਵੇਂ ਇੱਕ ਗੱਲ ਆਖੀ ਸੀ ਬਾਈ ਇਹਨਾਂ ਨੇ ਵੀ 65 ਸਾਲ ਤੋਂ ਉੱਪਰ ਦੇ ਜਿਹੜੇ ਕਿਸਾਨ ਨੇ ਅਸੀਂ ਰਿਹਾ ਕਰਦੇ ਹਾਂ। ਬਾਈ ਇਹ ਸਰਕਾਰ ਬੋਲਦੀ ਕੁਛ ਹੋਰ ਆ ਔਰ ਕਰਦੀ ਕੁਛ ਹੋਰ ਆ। ਸਾਡੇ ਖੁਦ ਮੇਰਾ ਪਿੰਡ ਬਾਬਰਪੁਰਾ ਬਾਈ, ਸਾਡੇ ਪਿੰਡ ਤੋਂ 70-72 ਸਾਲ ਦਾ ਇੱਕ ਬਜ਼ੁਰਗ ਆ, ਉਹ ਵਿਚਾਰਾ ਬਿਮਾਰ ਆ, ਉਹਨੂੰ ਰਾਤ ਰਿਹਾ ਨਹੀਂ ਕੀਤਾ ਹੈਗਾ।
ਕੀਤਾ ਨਹੀਂ ਜੀ?
ਬਿਲਕੁਲ ਰਿਹਾ ਨਹੀਂ ਕੀਤਾ ਜੀ। ਲੇਕਿਨ ਬਾਕੀ ਆਗੂ ਸਾਡੇ, ਜਿਵੇਂ ਇੱਕ ਪ੍ਰਵਿੰਦਰ ਸਿੰਘ ਸਾਡੇ ਬੀਕੇਯੂ ਏਕਤਾ ਆਜ਼ਾਦ ਦੇ ਜ਼ਿਲ੍ਹਾ ਆਗੂ ਨੇ, ਉਹਨੂੰ ਰਿਹਾ ਕੀਤਾ। ਪਰ ਉਹ ਜਿਹੜਾ ਬਜ਼ੁਰਗ ਆ ਬਾਈ, ਸਾਨੂੰ ਇੱਕ ਲੰਗ ਤੋਂ ਨੇ ਸਾਡੇ, ਉਹਨਾਂ ਦੇ ਬਾਈ ਇਸੇ ਭਗਵੰਤ ਮਾਨ ਸਰਕਾਰ ਨੇ ਸੰਭੂ ਦੇ ਉੱਤੇ ਬੰਬ ਮਾਰਿਆ ਸੀ ਪੇਟ ਦੇ ਵਿੱਚ, ਉਹਦੇ ਆਪਰੇਸ਼ਨ ਹੋਇਆ, ਲਗਭਗ 4 ਮਹੀਨੇ ਬਾਈ ਉਹ ਹਸਪਤਾਲ 'ਚ ਰਿਹਾ। ਪਰ ਉਹਨੂੰ ਆਹ ਦਿਨਾਂ ਦੇ ਵਿੱਚ ਜਾਣੀ 19 ਮਾਰਚ ਨੂੰ ਸੰਭੂ ਬਾਰਡਰ ਤੋਂ ਚੱਕ ਲਿਆ ਸੀ, ਉਹਦੀ ਵੀ ਬਾਈ ਰਿਹਾਈ ਨਹੀਂ ਕੀਤੀ, ਉਹਦੀ ਦਵਾਈ ਚੱਲਦੀ ਆ।
ਅੱਛਾ।
ਜਾਣੀ ਇੰਨੀ ਇਹ ਜ਼ਾਲਮ ਬਿਲਕੁਲ ਬਾਈ, ਇਹ ਲੋਕਾਂ ਦੇ ਮਨ ਦੇ ਵਿੱਚ ਇੱਕ ਡਰ ਪੈਦਾ ਕਰਨਾ ਚਾਹੁੰਦੇ ਨੇ।
ਦੀ ਕੋਸ਼ਿਸ਼ ਹੈ ਜੀ।
ਪਰ ਕਹਿੰਦੇ ਹੁੰਦੇ ਆ ਕਿਸਾਨ ਨੇ ਜਿਹੜੇ ਬਾਈ, ਇਹ ਜੰਮੇ ਸੰਘਰਸ਼ਾਂ ਦੇ ਵਿੱਚੋਂ ਨੇ, ਕਿਉਂਕਿ ਦਿਨ ਰਾਤ ਪਹਿਲਾਂ ਵੱਟਾਂ ਧੁੱਪਾਂ ਦੇ ਵਿੱਚ ਇਹਨਾਂ ਨੇ ਸੰਘਰਸ਼ ਕੀਤਾ ਜ਼ਿੰਦਗੀ ਦੇ ਵਿੱਚ। ਹੁਣ ਜਾਣੀ ਇਹ ਸਮਝ ਰਹੇ ਨੇ ਵੀ ਜੇ ਆਉਣ ਵਾਲੇ ਦਿਨਾਂ ਦੇ ਵਿੱਚ ਬਾਈ ਜ਼ਿੰਦਗੀ ਜਿਉਣੀ ਆ ਤਾਂ ਆਹ ਜਿਹੜੀ ਜ਼ਾਲਮ ਸਰਕਾਰ ਆ ਬਾਈ, ਇਹਦੇ ਨਾਲ ਟੱਕਰ ਤਾਂ ਲੈਣੀ ਪਊਗੀ।
ਜੀ ਜੀ। ਹੋਰ ਵੀ ਕਿਸਾਨ ਨੇ ਸਾਡੇ ਨਾਲ। ਹਾਂਜੀ ਜਰਨੈਲ ਸਿੰਘ ਜੀ, ਚੜ੍ਹਦੀ ਕਲਾ ਜੀ?
ਹਾਂਜੀ ਹਾਂਜੀ, ਬਿਲਕੁਲ ਚੜ੍ਹਦੀ ਕਲਾ ਹੈ।
ਕਿਸ ਤਰ੍ਹਾਂ ਦੇਖਦੇ ਹੋ ਸਰਕਾਰ ਨੂੰ ਫਿਰ? ਸਰਕਾਰ ਦੀ ਵੀ ਚੜ੍ਹਦੀ ਕਲਾ ਜੀ ਕਹਿੰਦੇ।
ਦੇਖੋ ਜੀ, ਇਸ ਗੱਲ ਨੂੰ ਇਹ ਆਪਾਂ ਨੂੰ ਛੋਟੀ ਜਿਹੀ ਗੱਲ ਲੱਗਦੀ ਹੈ ਵੀ ਉੱਥੇ ਸਾਡੇ ਕਿਸਾਨ ਆਗੂ ਫੜ ਲਏ। ਅਸਲ ਦੇ ਵਿੱਚ ਜੇ ਤੁਸੀਂ ਥੋੜ੍ਹਾ ਜਿਹਾ ਪਿੱਛੇ ਜਾਓ, ਜਦੋਂ ਸਰਕਾਰ ਬਣੀ ਬਣੀ ਹੈ ਉਦੋਂ ਸਰਕਾਰ ਦੀ ਇਹ ਸੀ ਯੁੱਧ ਨੀਤੀ ਕਿ ਲੋਕਾਂ ਦੇ ਜਮਹੂਰੀ ਹੱਕ ਨਾ ਕੁਚਲੇ ਜਾਣ, ਤੇ ਉਹਨਾਂ ਨੂੰ ਨਾਲ ਲੈ ਕੇ ਇੱਕ ਆਪਣੇ ਆਪ ਨੂੰ ਵੱਖਰਾ ਦਿਖਾਉਣਾ ਚਾਹੁੰਦੀ ਸੀ ਵੀ ਬੀਜੇਪੀ ਤੋਂ ਵੱਖਰਾ ਹੁਣ ਤੁਸੀਂ ਦੇਖੋਗੇ, ਥੋੜ੍ਹਾ ਜਿਹਾ ਪਿੱਛੇ ਜਾਓ, ਜਦੋਂ ਇਹ ਐਕਸ਼ਨ ਹੁੰਦਾ ਹੈ, ਪਹਿਲੀ ਗੱਲ ਉਦੋਂ 10 ਦਿਨ ਪਹਿਲਾਂ ਇੱਕ ਤੁਸੀਂ ਵੀਡੀਓ ਸੁਣੀ ਹੋਊਗੀ, ਇਹਨਾਂ ਨੇ ਆਪਣੇ ਪੱਤਰਕਾਰ ਤੋਂ ਪਵਾਈ, ਦਵਿੰਦਰਪਾਲ ਤੋਂ।
ਜੀ।
ਉਹ ਵੀਡੀਓ ਪਾ ਕੇ ਕਿ ਕਿਸਾਨ ਜੀ ਆਪਣੀ ਸਰਕਾਰ ਚਲਾ ਰਹੇ ਨੇ, ਕਿਸਾਨ ਉੱਥੇ ਜਿਹੜਾ ਰਸਤੇ ਰੋਕੇ ਹੋਏ ਨੇ, ਸਾਡਾ ਰੁਜ਼ਗਾਰ ਮਰ ਰਿਹਾ ਹੈ, ਸਾਡਾ ਵਪਾਰ ਮਰ ਰਿਹਾ ਹੈ, ਇੰਨਾ ਨੁਕਸਾਨ ਹੋ ਰਿਹਾ ਹੈ। ਇਹੋ ਜਿਹਾ ਕੁਛ ਉਹ ਪੱਤਰਕਾਰ ਨੇ ਇੱਕ ਸਿਰਜਿਆ, ਨੈਰੇਟਿਵ ਸਿਰਜਿਆ। ਨੈਰੇਟਿਵ ਸਿਰਜੇ ਦੇ ਉਹੀ ਗੱਲਾਂ ਜੋ ਪੱਤਰਕਾਰ ਬੋਲਦਾ, ਉਹੀ ਗੱਲਾਂ ਭਗਵੰਤ ਮਾਨ ਜਿਹੜੇ ਸੀਐਮ ਨੇ ਜਦੋਂ ਖਾੜ ਜਾਂਦੇ ਨੇ, ਤਹਿਸੀਲਦਾਰ ਵਾਲੇ ਮਸਲੇ ਕਿਤੇ ਜਾਂਦੇ, ਸੇਮ ਗੱਲਾਂ ਉਹੀ ਬੋਲਦੇ ਨੇ ਕਿ ਵਪਾਰੀਆਂ, ਹਾਂ ਹਾਂ ਵਪਾਰੀਆਂ ਨਾਲ ਆਹ ਕਰ ਜੋ ਦਵਿੰਦਰਪਾਲ ਕਹਿ ਰਿਹਾ ਸੀਗਾ, ਤੇ ਉਹ ਇੱਕ ਨੈਰੇਟਿਵ ਸਿਰਜਿਆ ਜਾ ਰਿਹਾ ਸੀ।
ਲਿਖ ਕੇ ਦਿੱਤਾ ਉਹੀ ਪੜ੍ਹਦੇ,
ਉਸ ਨੈਰੇਟਿਵ ਚੋਂ ਫਿਰ 19 ਤਰੀਕ ਨੂੰ ਜਦੋਂ ਭਗਵੰਤ ਮਾਨ ਜੀ ਉੱਥੇ ਲੁਧਿਆਣਾ ਅਧਿਆਪਕਾਂ ਨੂੰ ਅਪਾਇੰਟਮੈਂਟ ਲੈਟਰ ਦੇ ਰਹੇ ਸੀਗੇ, ਉਧਰੋਂ ਉਹ ਅਪਾਇੰਟਮੈਂਟ ਲੈਟਰ ਦੇ ਰਹੇ ਸੀ, ਉਧਰੋਂ ਆਪਣੀ ਮੀਟਿੰਗ ਚੱਲ ਰਹੀ ਸੀ ਚੰਡੀਗੜ੍ਹ।
ਜੇ ਤੁਸੀਂ ਇਹ ਐਂ ਦੇਖੋ ਵੀ ਖਬਰੀ ਮੀਟਿੰਗ ਤੋਂ ਬਾਅਦ ਕੋਈ ਪ੍ਰੋਗਰਾਮ ਬਣ ਗਿਆ, ਉਸੇ ਟਾਈਮ ਭਗਵੰਤ ਮਾਨ ਇਹ ਕਹਿ ਰਿਹਾ ਸੀ ਕਿ ਅੱਜ ਵੇਖੋ ਰਾਤ ਨੂੰ ਕੀ ਹੁੰਦਾ। ਫਿਰ ਉਹ ਕਹਿੰਦੇ ਵੀ ਉਹ ਮੈਂ ਤਾਂ ਦੱਸ ਹੀ ਦਿੱਤਾ ਯਾਰ, ਕਿਤੇ ਉੱਠ ਕੇ ਨਾ ਭੱਜ ਜਾਣ। ਫਿਰ ਕਹਿੰਦੇ ਚੱਲ ਭੱਜ ਜਾਣ, ਭੱਜ ਜਾਣ, ਸਾਡਾ ਖਹਿੜਾ ਛੱਡਣਗੇ। ਉਧਰੋਂ ਮੀਟਿੰਗ ਚੱਲ ਰਹੀ ਸੀ, ਉਧਰੋਂ ਭਗਵੰਤ ਮਾਨ ਸਟੇਜ ਤੋਂ ਇਹ ਬਿਆਨ ਦਿਓ। ਇਹ ਤੋਂ ਇਹ ਸਾਫ਼ ਹੋ ਰਿਹਾ ਹੈ ਕਿ ਸਰਕਾਰ ਨੇ ਅਸਲ ਦੇ ਵਿੱਚ ਜਮਹੂਰੀ ਜਥੇਬੰਦੀਆਂ ਜਾਂ ਜਿਹੜਾ ਘੂਠਣ ਵਾਲਾ ਵਿਰੋਧ ਹੈ ਉਹਦੇ ਬਾਰੇ ਆਪਣੀ ਸਟ੍ਰੈਟਜੀ ਚੇਂਜ ਕਰ ਲਈ। ਉਹ ਚੇਂਜ ਕਿਵੇਂ ਕਰੀ? ਉਹ ਸਟ੍ਰੈਟਜੀ ਪੂਰੀ ਤਰ੍ਹਾਂ ਜੋ ਬੀਜੇਪੀ ਦਾ ਰੁੱਖ ਹੈ, ਜਿਵੇਂ ਬਾਹਰਲੇ ਸਟੇਟਾਂ ਦੇ ਵਿੱਚ ਕੋਈ ਵੀ, ਚਾਹੇ ਉਹ ਆਪਣੇ ਨਹਿਰੂ ਯੂਨੀਵਰਸਿਟੀ ਵਾਲੇ ਹੋਣ, ਚਾਹੇ ਉਹ ਮੁਸਲਮਾਨਾਂ ਦੇ ਹੋਣ, ਜੋ ਬੀਜੇਪੀ ਨੇ ਸਾਰੇ ਪਿਛਲੇ ਸਮੇਂ 'ਚ ਇੱਕ ਸਟ੍ਰੈਟਜੀ ਦਿਖਾਈ ਕਿ ਦੱਬੋ ਤੇ ਕੁਚਲੋ। ਹੁਣ ਉਸੇ ਟਾਈਮ 19 ਤਰੀਕ ਤੋਂ ਪਹਿਲਾਂ ਭਗਵੰਤ ਮਾਨ ਅਮਿਤ ਸ਼ਾਹ ਜੀ ਨੂੰ ਮਿਲ ਕੇ ਆਇਆ। ਅਮਿਤ ਸ਼ਾਹ ਨੂੰ ਮਿਲਣ ਤੋਂ ਬਾਅਦ ਸਾਨੂੰ ਇੱਕ ਸਾਫ਼ ਹੋ ਗਿਆ ਸੀ ਕਿ ਇਹਨੇ ਆਪਣੀ ਜਿਹੜੀ ਸਟ੍ਰੈਟਜੀ ਚੇਂਜ ਕਰ ਲਈ ਕਿ ਹੁਣ ਇਹ ਲੋਕ ਲਹਿਰਾਂ ਨੂੰ, ਲੋਕ ਜਥੇਬੰਦੀਆਂ ਨੂੰ ਕੁਚਲ ਦੇ ਰਾਹ ਤੇ ਯੁੱਧ ਨੀਤੀ ਨੇ ਕਰ ਲਈ। ਤੇ ਸਵਾਲ ਇਹ ਹੈ ਕਿ ਇਹ ਪੰਜਾਬ ਲਈ ਕਿੱਡੀ ਖਤਰਨਾਕ ਹੈ ਕਿ ਇੱਕ ਜਨਰਲ ਉਹਦੇ ਨਾਜ਼ੀਆਂ ਵਰਗੀ ਜਿਹੜੀ ਉਹ ਯੁੱਧ ਨੀਤੀ ਲੈ ਕੇ ਆ ਰਿਹਾ ਹੈ, ਜਿਹੜੀ ਯੁੱਧ ਨੀਤੀ ਬੀਜੇਪੀ ਪਹਿਲਾਂ ਹੀ ਵਰਤ ਰਹੀ ਹੈਗੀ, ਉਹਦਾ ਹੁਣ ਸਾਥ ਭਗਵੰਤ ਮਾਨ ਦੇ ਰਿਹਾ ਹੈ। ਇਹ ਲੋਕ ਹੱਕਾਂ ਲਈ ਆਉਣ ਵਾਲੇ ਸਮੇਂ 'ਚ ਲੋਕਾਂ ਲਈ ਬਹੁਤ ਘਾਤਕ ਹੈ। ਪਰ ਇਹਨੂੰ ਇਹ ਪਤਾ ਹੋਣਾ ਚਾਹੀਦਾ ਹੈ ਕਿ ਦੁਨੀਆ ਦੇ ਵਿੱਚ ਵੀ ਜਿੱਥੇ ਜ਼ੁਲਮ ਹੋਇਆ ਉਹ ਜ਼ੁਲਮ ਨਾਲ ਕਦੇ ਕੋਈ ਦਬਾਇਆ ਨਹੀਂ ਗਿਆ, ਤੇ ਉਹ ਸਗੋਂ ਕੁਚਲੇ ਉਹ ਜਾਂਦੇ ਨੇ ਜ਼ਾਲਮ। ਹੁਣ ਤੁਸੀਂ ਇਹਨੇ ਯੁੱਧ ਨੀਤੀ ਅਪਣਾਈ ਹੈ, ਇਹ ਸਾਲ ਡੇਢ ਸਾਲ ਹੋਰ ਰੱਖੂ, ਹੋਰ ਲਹਿਰਾਂ ਉੱਠਣੀਆਂ। ਇਕੱਲੇ ਕਿਸਾਨ ਨਹੀਂ, ਕਿਸੇ ਵੀ ਜਥੇਬੰਦੀ ਨੂੰ ਹੱਕ ਮੰਗਣ ਤੇ ਐਂ ਕੁਚਲਿਆ ਜਾਊਗਾ, ਕਿਉਂਕਿ ਇਹਨੇ ਆਪਣੀ ਸਟ੍ਰੈਟਜੀ ਬਦਲ ਲਈ। ਤੇ ਜਦੋਂ ਇਹ ਡੇਢ ਸਾਲ ਕਰੂਗਾ, ਹਾਲਾਤ ਇਹ ਹੋਣਗੇ ਕਿ ਜੋ ਇਹਨਾਂ ਦਾ ਪਿੰਡਾਂ 'ਚ ਹਾਲ ਹੋਊ ਨਾ, ਤੇ ਉਹ ਜਿਵੇਂ ਇਹ ਕਹਿੰਦਾ ਡਲਾ ਹੈ ਤੇ ਡਲਾ ਹੈ, ਕਹਾਂ ਸੇ ਚਲਾ ਹੈ, ਇਹ ਇਹੀ ਹਾਲ ਹੋਣਾ ਹੈਗਾ। ਤੇ ਆਉਣ ਵਾਲੀ 27 ਦੀਆਂ ਇਲੈਕਸ਼ਨਾਂ 'ਚ ਇਹਨਾਂ ਦਾ ਅਕਾਲੀਆਂ ਨਾਲ ਮਾੜਾ ਹਾਲ ਹੋਣਾ ਹੈ।
ਕਿਸਾਨਾਂ ਨੇ ਤਿਆਰੀ ਕਰੀ ਵੀ ਹੈ ਜੀ ਪੂਰੀ?
ਕਿਸਾਨਾਂ ਦੇ ਦੇਖੋ ਜੀ, ਅਸੀਂ ਪੂਰੀ ਤਰ੍ਹਾਂ ਤਿਆਰ ਹਾਂ। ਸਗੋਂ ਆਹ ਹੁਣ 28 ਤਰੀਕ ਨੂੰ ਐਸਕੇਐਮ ਨੇ ਜਿਹੜਾ ਪ੍ਰੋਗਰਾਮ ਦਿੱਤਾ ਸੀਗਾ, ਅਸੀਂ ਕੱਲ ਪ੍ਰੈਸ ਕਾਨਫਰੰਸ ਕਰਕੇ ਅਸੀਂ ਪੂਰਨ ਤੌਰ ਤੇ ਉਹਦਾ ਸਮਰਥਨ ਕਰਕੇ ਉਹਦੇ ਵਿੱਚ ਸ਼ਾਮਲ ਹੋਵਾਂਗੇ 28 ਤਰੀਕ ਨੂੰ, ਜਿਹੜਾ ਜ਼ਿਲ੍ਹਾ ਲੈਵਲ ਤੇ ਹੈਗਾ। ਫਿਰ 31 ਤਰੀਕ ਨੂੰ ਅਸੀਂ ਆਪਣੇ ਤੌਰ ਤੇ ਦੋਨਾਂ ਮੋਰਚਿਆਂ ਨੇ, ਫੋਰਮਾਂ ਨੇ 31 ਤਰੀਕ ਨੂੰ ਸਾਰੇ ਜਿਹੜੇ ਮੰਤਰੀ ਹੈਗੇ ਇਹਨਾਂ ਦੇ, ਮੰਤਰੀਆਂ ਦੇ ਬਾਹਰ 'ਚ ਧਰਨੇ ਲਾਵਾਂਗੇ। ਜੇ ਉਹਦੀ ਸਾਡੀ ਮੰਗਾਂ ਹੈਗੀਆਂ, ਕਿਸਾਨ ਛੱਡਣ ਵਾਲੇ ਹੋਰ ਹੈ, ਜੇ ਸਾਡੀਆਂ ਉਹ ਕਿਸਾਨ ਨਾ ਛੱਡੇ ਤਾਂ ਉਹ ਧਰਨੇ ਜਿਹੜੇ ਪੱਕੇ ਤੌਰ ਤੇ ਜਾਰੀ ਵੀ ਰਹਿ ਸਕਦੇ ਨੇ ਉੱਥੇ ਨਹੀਂ। ਤੇ ਉਧਰੋਂ ਦੂਜੇ ਪਾਸੇ ਸਾਡੀਆਂ ਮੀਟਿੰਗਾਂ ਇਹਨਾਂ ਨਾਲ ਦੂਸਰਿਆਂ ਨਾਲ ਰਾਬਤਾ ਚੱਲ ਰਿਹਾ ਹੈ, ਤਾਂ ਇੱਥੋਂ ਇਹਨੂੰ ਇਹ ਲੱਗਦਾ ਵੀ ਕਿ ਹੁਣ ਸਾਰੀਆਂ ਹੀ ਕਿਸਾਨ ਜਥੇਬੰਦੀਆਂ ਇੱਕ ਪਲੇਟਫਾਰਮ ਤੇ ਆਉਣਗੀਆਂ ਤੇ ਆਉਣ ਦੀ ਲੋੜ ਵੀ ਹੈਗੀ, ਕਿਉਂਕਿ ਜਿੱਡਾ ਵੱਡਾ ਹਮਲਾ ਹੋਇਆ ਹੈ। ਤੇ ਦੂਜੇ ਪਾਸੇ ਦੇਖੋ, ਇਹ ਇੱਕ ਤੁਸੀਂ ਚਲੋ ਧਰਨਾ ਚੁਕਾਤਾ, ਕਿਸਾਨ ਫੜ ਲਏ। ਪਹਿਲੀ ਗੱਲ ਤਾਂ ਇਹ ਹੈ, ਜਦੋਂ ਕਿਸਾਨ ਫੜ ਲਏ, ਤੁਸੀਂ ਦੇਖੋ ਤਾਸ਼ਕੰਦ ਸਮਝੌਤਾ ਹੋਇਆ। ਜਦੋਂ ਭੁੱਟੋ ਆਇਆ ਇੱਥੇ ਕਸ਼ਮੀਰ ਦੇ ਵਿੱਚ, ਉਦੋਂ ਸਾਡੇ ਹਿੰਦੁਸਤਾਨ ਤੇ ਪਾਕਿਸਤਾਨ ਦੀ ਪੂਰੀ ਦੁਸ਼ਮਣੀ ਸੀ। ਭੁੱਟੋ ਸਾਡੇ ਆਇਆ, ਉੱਥੇ ਸਮਝੌਤਾ ਹੋਇਆ। ਇਹ ਜੇ ਕੋਈ ਰੂਲ ਹੁੰਦੇ ਨੇ ਇੰਟਰਨੈਸ਼ਨਲ, ਜਦੋਂ ਅਸੀਂ ਬੁਲਾਇਆ ਹੈ ਕਿਸੇ ਨੂੰ ਤਾਂ ਇਹਦਾ ਮਤਲਬ ਅਸੀਂ ਭੁੱਟੋ ਨੂੰ ਫੜ ਲੈਂਦੇ ਸੀ, ਉਹਨੂੰ ਸੁਰੱਖਿਅਤ ਰਾਹ ਦਿੱਤਾ ਹੈ ਬਾਹਰ ਜਾਣ ਦਾ। ਈਵਨ ਇੱਥੇ ਤੱਕ ਅਸਾਮ ਦੇ ਵਿੱਚ ਅਸਾਮ ਗਣ ਪਰਿਸ਼ਦ ਨਾਮ ਤੁਹਾਨੂੰ ਪਤਾ ਹੋਊ, ਜਦੋਂ ਉੱਥੇ ਉਹਨਾਂ ਦੀ ਹਥਿਆਰਬੰਦ ਮੂਵਮੈਂਟ ਚੱਲਦੀ ਸੀ, ਉਹਨਾਂ ਨਾਲ 20 ਵਾਰ ਸਰਕਾਰ ਦੀਆਂ ਗੱਲਾਂ ਹੋਈਆਂ ਨੇ। ਉਸ ਤੋਂ ਬਾਅਦ ਸਰਕਾਰ ਉਹਨਾਂ ਨੂੰ, ਹਾਲਾਂਕਿ ਉਹ ਪਾਬੰਦੀ ਸ਼ੁਦਾ ਜਥੇਬੰਦੀਆਂ ਸੀਗੀਆਂ, ਸਰਕਾਰ ਉਹਨੂੰ ਰਾਹ ਦਿੰਦੀ ਸੀ ਜਾਣ ਦੋ, ਕਿਉਂਕਿ ਜਦੋਂ ਦੋ ਧਿਰਾਂ ਮਿਲਦੀਆਂ ਨੇ, ਦੋ ਧਿਰਾਂ ਮੀਟਿੰਗ ਹੁੰਦੀ ਹੈ, ਇਹ ਇੱਕ ਵੈਸੀ ਇੱਕ ਰੂਲ ਹੈ ਕਿ ਦੋਨਾਂ ਧਿਰਾਂ ਦੇ ਉਹ ਇੱਕ ਦੂਜੇ ਤੇ ਅਟੈਕ ਨਹੀਂ ਕਰਨਗੀਆਂ। ਪਰ ਇਹਨੇ ਇੱਥੇ ਜਿਹੜੇ ਬਿਲਕੁਲ ਹੀ ਨਿਹੱਥੇ ਕਿਸਾਨ ਸੀ, ਉਹਨਾਂ ਨੂੰ ਬੁਲਾ ਕੇ, ਭਗਵੰਤ ਮਾਨ ਨੂੰ ਪਹਿਲਾਂ ਹੀ ਪਤਾ ਸੀ ਮੈਂ ਇਹ ਕੰਮ ਕਰਨਾ ਹੈਗਾ, ਉਹਨੂੰ ਬੁਲਾ ਕੇ ਉਹਨੂੰ ਮੀਟਿੰਗ ਤੋਂ ਬਾਹਰ ਆਉਂਦੇ ਹੀ ਫੜ ਲਿਆ। ਤੇ ਫੜਿਆ ਹੀ ਨਹੀਂ। ਦੂਸਰਾ ਮੈਂ ਤਾਂ ਇਹ ਸਮਝਦਾ ਵੀ ਮੈਂ ਇਤਿਹਾਸ 'ਚ ਕੀ ਮੰਨ ਲਓ ਧਰਨੇ ਵੀ ਚੁਕਾਏ ਹੋਣਗੇ ਸਰਕਾਰਾਂ ਨੇ, ਲਾਠੀ ਚਾਰਜ ਵੀ ਕਰਿਆ ਹੋਊ, ਸਭ ਕੁਝ ਕਰਿਆ ਹੋਊਗਾ, ਪਰ ਕਦੇ ਇਹ ਤਾਂ ਸੁਣਿਆ ਨਹੀਂ ਕਿ ਧਰਨਾਕਾਰੀਆਂ ਦਾ ਸਮਾਨ ਚੱਕ ਚੱਕ ਚੋਰੀ ਕਰਕੇ ਲੈ ਜਾਓ, ਭੰਨ ਦੋ, ਤੋੜ ਦੋ।
ਪਰ ਪੁਲਿਸ ਪ੍ਰਸ਼ਾਸਨ ਦੇ ਸੀਨੀਅਰ ਅਧਿਕਾਰੀਆਂ ਦਾ ਬਿਆਨ ਆਇਆ ਜੀ, ਕਹਿੰਦੇ ਜਿਨ੍ਹਾਂ ਨੇ ਚੋਰੀ ਕੀਤਾ ਏ ਉਹਨਾਂ ਤੇ ਕਾਰਵਾਈ ਹੋਊਗੀ।
ਕਾਰਵਾਈ ਹੋਊਗੀ। 135 ਟਰਾਲੀਆਂ ਗੁੰਮ ਨੇ, 135। ਸਾਡੇ ਸੂਬਾ ਪ੍ਰਧਾਨ ਦੀ ਟਰਾਲੀ, ਟਰੈਕਟਰ ਟਰਾਲੀ ਵੀ ਮਿਲ ਰਿਹਾ ਬਲਦੇਵ ਜੀਰੇ ਦਾ, ਤੇ ਉਹ ਮਿਲ ਕਿੱਥੋਂ ਰਹੀਆਂ ਨੇ? ਇਹਨਾਂ ਦੇ ਵਰਕਰਾਂ ਦੇ ਘਰੋਂ ਮਿਲ ਰਹੀਆਂ ਨੇ। ਇਹਦਾ ਮਤਲਬ ਤੁਸੀਂ ਐਂ ਸਮਝਦੇ ਹੋ ਵੀ ਉਹ ਪਿੰਡ ਵਾਲੇ ਨੂੰ ਲੱਗਿਆ ਮੈਂ ਟਰਾਲੀ ਚੱਕ ਲਿਆ, ਮੈਂ ਚੱਕ ਲਿਆ। ਉਹ ਜੇ ਉਹਨੂੰ ਪਿੱਛੋਂ ਤਾਕਤ ਦਿੰਦੀ ਹੈ ਵੀ ਮੈਨੂੰ ਬੁਲਾਉਣ ਵਾਲਾ ਕੋਈ ਨਹੀਂ, ਉਹਨੂੰ ਨਹੀਂ ਪਤਾ ਸੀ ਪਰਚਾ ਦਰਜ ਹੋਊਗਾ।
ਪਰ ਕਹਿ ਰਹੇ ਨੇ ਜੀ ਬਹੁਤ ਵਿੱਚ ਬਈ ਇਹ ਤਾਂ ਬਦਨਾਮ ਕੀਤਾ ਜਾ ਰਿਹਾ, ਅਸੀਂ ਤਾਂ ਸਾਂਭਣ ਦੇ ਲਈ ਲੈ ਕੇ ਆਏ ਸੀ। ਹੁਣ ਇਹ ਵੀ ਗੱਲਾਂ ਆ ਰਹੀਆਂ।
ਜਦੋਂ ਜੇ ਸਾਂਭਣ ਦੇ ਲਈ ਲੈ ਕੇ ਗਏ ਸੀ ਤਾਂ ਜਦੋਂ ਤੇਜਵੀਰ ਤੇ ਮੰਗਟ ਲੈਣ ਗਏ ਨੇ, ਉਹਨਾਂ ਦੇ ਵੱਟੇ ਕਿਉਂ ਮਾਰੇ ਵੀ?
ਵੱਟੇ ਮਾਰੇ ਜੀ।
ਹਾਂ, ਤੇਜਵੀਰ ਦਾ ਸਿਰ ਪਾੜਤਾ। ਜਦੋਂ ਲੈਣ ਗਏ ਟਰਾਲੀ ਪਛਾਣ ਲਈ, ਜਦੋਂ ਲੈਣ ਲਈ ਇਹਨੇ ਸਰਪੰਚ ਨੇ ਇਕੱਠੇ ਕਰਕੇ ਉਹਨਾਂ ਤੇ ਹਮਲਾ ਕਰਿਆ ਤੇ ਉਹਦੀ ਕਾਰ ਭੰਨੀ, ਉਹਦਾ ਮੋਟਰਸਾਈਕਲ ਤੇ ਭੱਜਿਆ ਮੰਗਟ। ਤੇਜਵੀਰ ਨੂੰ ਉੱਥੇ ਹਸਪਤਾਲ ਦਾਖਲ ਕਰਾਇਆ, ਆਪਦੀ ਟਰਾਲੀ ਲੈਣ ਗਏ, ਠੀਕ ਹੈ, ਪਛਾਣ ਲਈ। ਫਿਰ ਇਹ ਕੀ ਨੇ?
ਸਹਿ ਕਿਹਦੀ ਹੈ ਜੀ ਜਿਹੜਾ ਇੰਨਾ ਚੱਲ ਰਿਹਾ ਸੀ?
ਸ਼ਾਇਦ ਤਾਂ ਹੁਣ ਦੇਖੋ, ਜੇ ਉਹ ਸਰਪੰਚ ਹੈ ਆਮ ਆਦਮੀ ਪਾਰਟੀ ਦਾ, ਤਾਂ ਆਮ ਆਦਮੀ ਪਾਰਟੀ ਦੇ ਉਹਦੇ ਐਮਐਲਏ ਸਹੀ ਹੈ। ਇਹਦੇ ਕੀ ਹੈ? ਮੈਂ ਇਹਨੂੰ ਇਹ ਕਹਿਣਾ ਵੀ ਤਰਾਸਦੀ ਦੇਖੋ ਵੀ ਐ ਲੁੱਟ ਖੋਹ ਕਦੇ ਤੁਸੀਂ ਦੇਖਿਆ ਹੋ, ਸੁਣਿਆ? ਦੂਜੇ ਪਾਸੇ ਫਿਰ ਹੁਣ ਰਾਤ ਅਸੀਂ ਉੱਥੇ ਗਏ ਸੀ, ਬਿਆਨ ਆਇਆ ਸੀ ਕਿ ਔਰਤਾਂ ਨੂੰ ਤੇ ਉਹਨਾਂ ਨੂੰ, ਬਜ਼ੁਰਗਾਂ ਨੂੰ ਛੱਡ ਦਿੱਤਾ ਜਾਊਗਾ। ਪਰ ਜਦੋਂ ਰਾਤ ਉੱਥੇ ਕੇਂਦਰੀ ਜੇਲ੍ਹ ਪਟਿਆਲਾ ਦੇਖਿਆ ਤੇ ਉੱਥੇ ਇਹ ਕੋਈ ਨਹੀਂ, ਔਰਤਾਂ ਛੱਡੀਆਂ। ਹੁਣ ਜੇਲ੍ਹ 'ਚ ਸਿਰਫ ਇੱਕੋ ਇੱਕ ਔਰਤ ਹੈਗੀ, ਉਹ ਵੀ 60 ਸਾਲ ਤੋਂ ਉੱਪਰ ਹੈ। ਉਹ ਸਾਡੇ ਜਿਹੜੀ ਬੀਕੇਯੂ ਕ੍ਰਾਂਤੀਕਾਰੀ ਦੀ ਜਨਰਲ ਸੈਕਟਰੀ ਹੈ, ਇੱਕੋ ਰਹਿ ਗਈ, ਉਹਨੂੰ ਛੱਡਿਆ ਨਹੀਂ।
ਅੱਛਾ ਜੀ।
ਅੱਜ ਸੂਹ ਮਿਲੀ ਹੈ ਇੱਧਰ ਉੜਦੀ ਅੜਦੀ, ਕਹਿੰਦੇ ਸ਼ਾਇਦ ਉਹਦੀ ਜੇਲ੍ਹ ਬਦਲਤੀ, ਕਿਤੇ ਹੋਰ ਲੈ ਗਏ। ਤੇ ਹੁਣ 56 ਬੰਦੇ ਪਟਿਆਲੇ ਜੇਲ੍ਹ 'ਚ ਨੇ।
ਤੇ ਕੋਈ ਇਹ ਕੋਈ ਰੂਲ ਨਹੀਂ, ਉਹ ਸਿਰਫ ਇਹ ਹੈ ਵੀ ਇੰਨੇ ਬੰਦੇ ਇਹਨਾਂ ਨੂੰ ਸਾਹਮਣੇ ਔਖੇ ਸੀ ਵੀ ਲੀਡਰ ਰੱਖ ਲਓ, ਉਹ ਲੀਡਰ ਹਜੇ ਹੈਗੇ ਨੇ। ਗੱਲ ਇਹ ਛੋਟੀ ਨਹੀਂ ਗੱਲ ਇਹਨੇ ਜੋ।
ਹੁਣ ਅੱਗੇ ਦੀ ਤੁਹਾਡੀ ਤਿਆਰੀ ਕੀ ਰਹੂਗੀ ਜੀ?
ਅੱਗੇ ਦੀ ਤਿਆਰੀ ਦੇਖੋ, ਅਸੀਂ 28 ਦਾ ਪ੍ਰੋਗਰਾਮ ਹੈ, ਉਹ ਤੇ ਜਾਣਾ, 31 ਦਾ ਹੈਗਾ, ਉੱਥੇ ਲਾਵਾਂਗੇ।
ਉਹਦੇ ਨਾਲ ਸਰਕਾਰ ਨੂੰ ਕੀ ਫਰਕ ਪੈਣਾ ਜੀ?
ਸਰਕਾਰ ਨੂੰ ਫਰਕ ਪੈਣਾ, ਸਰਕਾਰ ਦੇ ਮੰਤਰੀ ਦੇ ਘਰ ਘੇਰਾਂਗੇ। ਆਪ ਹੀ ਕਹਿੰਦਾ ਭਗਵੰਤ ਮਾਨ ਸੜਕ ਤੇ ਨਾ ਬੈਠੋ, ਘਰ ਮੂਹਰੇ ਤਾਂ ਬਹਿ ਸਕਦੇ ਆ। ਤੇ ਫਿਰ ਦੇਖਾਂਗੇ, ਉਸ ਤੋਂ ਬਾਅਦ ਸਾਰੀਆਂ ਜਥੇਬੰਦੀਆਂ ਦੇ ਮੀਟਿੰਗ ਇਕੱਠੇ ਕੋਈ ਵੱਡਾ ਪ੍ਰੋਗਰਾਮ ਦੇਵਾਂਗੇ, ਇਹ ਚੱਲਦੇ ਰਹੂਗਾ।
ਧੰਨਵਾਦ ਜੀ। ਹਾਂਜੀ, ਇਹ ਸਨ ਕਿਸਾਨ ਜਰਨੈਲ ਸਿੰਘ ਜੀ ਤੇ ਗਮਦੂਰ ਸਿੰਘ ਜੀ, ਜਿਹੜੇ ਕਹਿ ਰਹੇ ਨੇ ਕਿ ਆਉਣ ਵਾਲੇ ਟਾਈਮ 'ਚ ਵੱਡੇ ਪ੍ਰੋਗਰਾਮ ਦਿੱਤੇ ਜਾਣਗੇ, ਸਰਕਾਰ ਦੀ ਜਿਹੜੀ ਇਹ ਤਾਨਾਸ਼ਾਹੀ ਆ ਉਸ ਦਾ ਮੋੜਵਾਂ ਜਵਾਬ ਦਿੱਤਾ ਜਾਊਗਾ। ਫਿਲਹਾਲ ਤੁਸੀਂ ਬਣੇ ਰਹੋ punjabi lok channel ਦੇ ਨਾਲ। ਕੈਮਰਾਮੈਨ ਨਿਰਭੈ ਦੇ ਨਾਲ ਮਨਵਿੰਦਰ ਸਿੰਘ ਟਿਵਾਣਾ।